ਤਸਵੀਰ ਹੈ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਮੱਜਾਂ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਮੱਜਾਂ ਖੁਰਲੀ ਤੇ ਨਹੀਂ ਸੀਗੀਆਂ ਮੱਜਾਂ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾ ਬਸੀ ਦੇ ਵਿੱਚ ਲਜਾਇਆ ਜਾਂਦਾ ਸੀਗਾ ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਾ ਜਾ ਕੇ ਡੇਰਾ ਬਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਜਾਂ ਨੂੰ ਵੇਚਿਆ ਜਾਂਦਾ ਸੀ ਮੀਟ ਦੇ ਭਾਰ ਦੇ ਵਿੱਚ ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ ਅਕਸਰ ਅਸੀਂ ਦੇਖਦੇ ਤੇ ਸੁਣਦੇ ਹਾਂ ਕਿ ਪੰਜਾਬ ਦੇ ਵਕਫਾਗ ਇਲਾਕਿਆਂ ਦੇ ਵਿੱਚੋਂ ਚੋਰ ਮੱਝਾਂ ਚੋਰੀ ਕਰਕੇ ਲੈ ਜਾਂਦੇ ਨੇ ਪਰ ਹਾਲੇ ਤੱਕ ਇਹ ਖੁਲਾਸਾ ਨਹੀਂ ਹੋਇਆ ਸੀ ਕਿ ਜਿਹੜੀਆਂ ਮੱਝਾਂ ਚੋਰੀ ਹੁੰਦੀਆਂ ਨੇ ਕਿੱਥੇ ਜਾਂਦੀਆਂ ਨੇ ਇਸ ਗੱਲ ਦੀ ਜਾਂਚ ਕਰਕੇ ਖੁਲਾਸਾ ਕੀਤਾ ਪੁਲਿਸ ਜ਼ਿਲ੍ਹਾ ਬਟਾਲਾ ਦੇ ਅਧੀਨ ਪੈਂਦੇ ਥਾਣਾ ਫਤਿਹਗੜ ਚੂੜੀਆਂ ਦੀ ਦਵੰਗ ਲੇਡੀ ਅਫਸਰ ਨੇ DSP ਖਸ਼ਮੀਰ ਕੌਨਿਕ ਅਜੇਹੇ ਗਿਰੋਧਾ ਪਰਦਾ ਫਾਸ਼ ਕਰਕੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਜੋ ਪਹਿਲਾਂ ਰੈਕੀ ਕਰਦਾ ਸੀ ਉਸ ਤੋਂ ਬਾਅਦ ਰਾਤ ਦੇ ਹਨੇਰੇ ਦੇ ਵਿੱਚ ਮੱਜਾ ਚੋਰੀ ਦੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ ਇਹ ਤਿੰਨੋਂ ਲੋਕ ਮੱਜਾ ਚੋਰੀ ਕਰਕੇ ਮੀਟ ਫੈਕਟਰੀਆਂ ਵਿੱਚ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਜਾ ਕੇ ਮੱਜਾ ਵੇਚ ਆਉਂਦੇ ਸੀ ਪੁਲਿਸ ਨੇ ਜਦੋਂ ਜਾਂਚ ਆਰੰਭੀ ਤਾਂ ਖੁਲਾਸਾ ਹੋਇਆ ਕਿ ਲੋਕ ਕਿਸੇ ਦਲਾਲ ਦੇ ਨਾਲ ਮਿਲ ਕੇ ਫੈਕਟਰੀਆਂ ਦੇ ਵਿੱਚ ਚੋਰੀ ਦੀਆਂ ਮੱਜਾਂ ਵੇਚਦੇ ਨੇ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇਨ੍ਹਾਂ ਚੋਰਾ ਕੋਲੋਂ 8 ਲੱਖ ਰੁਪਏ ਦੀ ਨਕਦੀ ਵੀ ਪੁਲਿਸ ਨੇ ਬਰਾਮਦ ਕੀਤੀ ਇਸ ਤੋਂ ਇਲਾਵਾ ਦੋ ਵੱਡੀਆਂ ਗੱਡੀਆਂ ਜਿਨ੍ਹਾਂ ਦੇ ਵਿੱਚ ਬਲੈਰੋ ਅਤੇ ਛੋਟਾ ਹਾਥੇ ਵੀ ਸ਼ਾਮਿਲ ਨੇ ਇਨਾਂ ਕੋਲ ਬਰਾਮਦ ਕੀਤੀਆਂ ਗਈਆਂ ਨੇ ਇਹ ਚੋਰ ਇਨੇ ਛਾਤਰ ਨੇ ਕਿ ਜਿੱਥੇ ਵੀ ਇਨ੍ਹਾਂ ਦੇ ਖਿਲਾਫ ਮੁਕੱਦਮਾ ਦਰਜ ਹੁੰਦਾ ਸੀ ਉਸ ਵਿੱਚ ਜ਼ਮਾਨਤ ਲੈਣ ਮਗਰੋਂ ਆਪਣਾ ਆਧਾਰ ਕਾਰਡ ਅਤੇ ਹੋਰ ਸਰਕਾਰੀ ਕਾਗਜ਼ात ਨੂੰ ਮਿਲੀਭੁਗਤ ਕਰਕੇ ਆਪਣਾ ਨਾਂ ਪਤਾ ਬਦਲ ਕੇ ਕਿਸੇ ਹੋਰ ਪਿੰਡ ਜਾ ਕੇ ਰਹਿਣ ਲੱਗ ਪੈਂਦੇ ਨੇ ਤੇ ਉੱਥੇ ਵੀ ਚੋਰੀਆਂ ਕਰਦੇ ਨੇ ਹਾਲੇ ਤੱਕ ਕਿ ਲੋਕ ਪੰਜਾਬ ਤੋਂ ਵੱਧ ਮੱਜਾ ਚੋਰੀ ਕਰਨ ਦੀ ਗੱਲ ਕਬੂਲ ਚੁੱਕੇ ਨੇ ਅਤੇ ਇਨ੍ਹਾਂ ਉੱਪਰ ਪਹਿਲਾਂ ਵੀ ਕਈ ਮੁਕੱਦਮੇ ਦਰਜ ਨੇ ਜੀ 14 ਤਰੀਕ ਨੂੰ ਦਲਬਾਖ ਸਿੰਘ ਪੁੱਤਰ ਨਰਿੰਦਰ ਸਿੰਘ ਜੇ ਸੀਗਾ ਤੇ ਉਹ ਉਸਨੇ ਸਾਡੇ ਫਤੇਗੜ ਚੁੜੀਆਂ ਥਾਣੇ ਦੇ ਵਿੱਚ ਆਪਣਾ ਇੱਕ ਬਿਆਨ ਲਿਖਾਇਆ ਕਿ ਜਿਹੜੀਆਂ 10 ਤਰੀਕ ਨੂੰ ਰਾਤ ਨੂੰ ਮੈਂ ਆਪਣੀਆਂ ਬੱਚਾ ਜਿਹੜੀਆਂ ਹੈਗੀਆਂ 8 ਮਤਲਬ 8 ਵਜੇ ਬੰਨ ਕੇ ਆਪਣੇ ਵਾਪਸ ਘਰ ਆਇਆ ਸੀਗਾ ਕਿ ਘਰ ਤੇ ਹਵੇਲੀ ਦੇ ਵਿੱਚ 600 ਮੀਟਰ ਦਾ ਡਿਸਟੈਂਸ ਹੈਗਾ ਤੇ ਸਵੇਰੇ ਜਦੋਂ 11 ਤਰੀਕ ਨੂੰ 5 ਵਜੇ ਆਪਣੀਆਂ ਵਜਾ ਨੂੰ ਪੱਠੇ ਪਾਉਣ ਗਿਆ ਤੇ ਉਹਨੇ ਦੇਖਿਆ ਕਿ ਉਹਦੀਆਂ ਤਿੰਨ ਵਜਾ ਖੁਰਲੀ ਤੇ ਨਹੀਂ ਸੀਗੀਆਂ ਇਸੇ ਤਹਿਤ ਅਸੀਂ 55/24 ਮਕਦਮਾ ਜਿਹੜਾ ਦਰਜ ਕੀਤਾ ਗਿਆ 457 ਤੇ 380 ਤਹਿਤ ਅਸੀਂ ਮਕਦਮਾ ਦਰਜ ਕੀਤਾ ਗਿਆ ਉਸ ਤੋਂ ਬਾਅਦ ਅਸੀਂ ਮਾਨਯੋਗ ਐਸਐਸਪੀ ਮਾਮਲੀ ਦਿਸ਼ਾ ਨਿਰਦੇਸ਼ਿਟ ਹਟ ਅਲੱਗ-ਅਲੱਗ ਟੀਮਾਂ ਦਾ ਸੰਗਠਨ ਕਰਵਾਇਆ ਗਿਆ ਤੇ ਅਲੱਗ-ਅਲੱਗ ਪੱਖ ਤੋਂ ਜਿਹੜੇ ਇਨਵੈਸਟੀਗੇਸ਼ਨ ਹੋਂ ਹੰਗਾਲਿਆ ਗਿਆ ਇਸੇ ਤਰ੍ਹਾਂ ਹੀ ਮੱਝਾ ਚੋਰੀ ਕਰਨ ਦੇ ਸਬੰਧ ਸਮੇਂ ਅਸੀਂ ਡੰਪ ਜਿਹੜਾ ਚੁਕਵਾਇਆ ਪ੍ਰੋਪਰ ਜਿਹੜੇ ਅਸੀਂ ਕਾਲ ਡਿਟੇਲ ਸੀ ਆ ਉਹਨਾਂ ਨੂੰ ਪ੍ਰੋਪਰ ਤਰੀਕੇ ਨਾਲ ਹੰਗਾਲਿਆ ਗਿਆ ਐਂਡ 60 ਫੂਟੇਜ ਵੀ ਪ੍ਰੋਪਰ ਤਰੀਕੇ ਨਾਲ ਚੈੱਕ ਕੀਤੀ ਗਿਆ ਇਸ ਦੇ ਤਹਿਤ ਹੀ 18 ਤਰੀਕ ਨੂੰ ਅਸੀਂ ਜਿਹੜੇ ਹੈਗੇ ਆ ਗੁਰਪ੍ਰੇਤ ਸਿੰਘ ਉਰਫ ਪੇਚਾ ਗੁਰਨਾਮ ਸਿੰਘ ਉਰਫ ਗਾਮਾ ਤੇ ਵਿਕਰਮਜੀਤ ਸਿੰਘ ਜਿਹੜਾ ਵਿੱਕੀ ਹੈਗਾ ਤਿੰਨ ਵਿ ਤੇ ਜਿਸ ਦੀ ਪੁਸ਼ਟੀ ਵਿੱਚ ਦਰੌਣ ਸਾਨੂੰ ਪਤਾ ਲੱਗਾ ਕਿ ਇਹਨਾਂ ਨੇ ਜਿਹੜੀਆਂ ਇਹ ਤਿੰਨ ਵਜਾ ਜਿਹੜੀਆਂ ਚੋਰੀ ਕੀਤੀਆਂ ਆ ਉਸ ਤੋਂ ਬਾਅਦ ਜਿਹੜੀ ਇਹਨਾਂ ਦੇ ਕੋਲ ਇੱਕ ਹਾਥੀ ਸੀਗਾ ਤੇ ਇੱਕ ਬਲੈਰੋ ਕੈਂਪਰ ਮਿਦਰਾ ਦਾ ਸੀਗਾ ਉਹ ਵੀ ਅਸੀਂ ਜਿਹੜਾ ਵਾਰਦਾ ਦੇ ਸਮੇ ਵਰਤਿਆ ਗਿਆ ਸੀਗਾ ਉਸ ਨੂੰ ਵੀ ਅਸੀਂ ਜਿਹੜਾ ਆਪਣੇ ਕਬਜ਼ੇ ਵਿੱਚ ਲਿਆ ਡੂਰਿੰਗ ਅਨਵੈਸਟੀਗੇਸ਼ਨ ਸਾਨੂੰ ਪਤਾ ਲੱਗਾ ਕਿ ਇਸ ਨੇ ਜੜੀਆਂ ਹੈਗੀਆਂ 17 ਹੋਰ ਜਿਹੜੀਆਂ ਇਹੋ ਜਿਹੀਆਂ ਮੱਜਾਂ ਚੋਰੀ ਕਰਨ ਦੀ ਵਾਰਦਾਤਾਂ ਨੂੰ 17 ਨੂੰ ਅੰਜਾਮ ਦਿੱਤਾ ਹੈਗਾ ਤੇ ਕਰੀਬ 50 ਦੇ ਕਰੀਬ ਜਿਹੜੀਆਂ ਮੱਜਾਂ ਇਹਨੇ ਆਸ-ਪਾਸ ਦੇ ਪਿੰਡਾਂ ਦੇ ਵਿੱਚੋਂ ਇਨਫੈਕਟ ਦਿਹਾਤੀ ਅੰਮ੍ਰਿਤਸਰ ਦੇ ਵਿੱਚੋਂ ਵੀ ਚੋਰੀ ਕੀਤੀਆਂ ਗਈਆਂ ਤੇ ਇਹਨਾਂ ਦੇ ਤਹਿਤ ਅਲੱਗ-ਅਲੱਗ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ ਤੇ ਸਾਡੇ ਪੁਲਿਸ ਸਟੇਸ਼ਨ ਦੇ ਵਿੱਚ ਫਤੇਗੜ ਚੂੜੀਆਂ ਕਣੀਆਂ ਕੇ ਬੰਗਰ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਇਹਨਾਂ ਦੇ ਮੁਕੱਦਮੇ ਆਲਰੇਡੀ ਪਹਿਲਾਂ ਦਰਜ ਸੀਗੇ ਤੇ ਕਰਦੇ ਕਿਸੇ ਦੀ ਮੱਜਾਂ ਮੱਜਾ ਨੂੰ ਚੋਰੀ ਕਰਕੇ ਇਹ ਜਿਹੜੇ ਹੈਗੇ ਸੀਗੇ ਡੇਰਾਬਸੀ ਦੇ ਵਿੱਚ ਲਜਾਇਆ ਜਾਂਦਾ ਸੀਗਾ ਆਪਣੇ ਜਿਹੜਾ ਬਲੈਰੋ ਕੈਂਪਰ ਦੇ ਹਾਥੀ ਦੇ ਵਿੱਚ ਲਾ ਜਾ ਕੇ ਡੇਰਾਬਸੀ ਜਿਹੜੀਆਂ ਹੈ ਮੀਟ ਦੀਆਂ ਫੈਕਟਰੀਆਂ ਉਹਨਾਂ ਦੇ ਵਿੱਚ ਜਿਹੜਾ ਹੈਗਾ ਮੱਜਾ ਨੂੰ ਅ ਵੇਚਿਆ ਜਾਂਦਾ ਸੀ ਮੀਟ ਦੇ ਭਾਰ ਦੇ ਵਿੱਚ ਭਾਰ ਦੇ ਨਾਲ ਵੇਚਿਆ ਜਾਂਦਾ ਸੀਗਾ ਤੇ ਮੀਟ ਬਣਾ ਕੇ ਉਹਨਾਂ ਨੂੰ ਬਾਹਰ ਕੰਟਰੀ ਦੇ ਵਿੱਚ ਐਕਸਪੋਰਟ ਕੀਤਾ ਜਾਂਦਾ ਸੀ ਕਿਸ ਤਰੀਕੇ ਨਾਲ ਇਹ ਮੱਜਾ ਵੇਚਦੇ ਸੀ ਕੀ ਜਿਹੀਆਂ ਫੈਕਟਰੀਆਂ ਚ ਵੇਚਦੇ ਸੀ ਕੋਈ ਦਾ ਕੋਈ ਸਰਟੀਫਿਕੇਟ ਜਾਂ ਐਨਓਸੀ ਵਗੈਰਾ ਉਹ ਲੈਦੇ ਸੀ ਅਨਜੀ ਫਲਹਾਲ ਜਿਹੜੀਆਂ ਅਸੀਂ ਆਪਣੀ ਇਨਵੈਸਟੀਗੇਸ਼ਨ ਪੱਖ ਤੋਂ ਹੰਗਾਲਿਆ ਗਿਆ ਜਿਹੜੀਆਂ ਫੈਕਟਰੀਆਂ ਡੇਰਾ ਬਸੀ ਤੇ ਵਿੱਚ ਹੈਗੀਆਂ ਉਹ ਸਰਟੀਫਾਈਡ ਅਥਾਰਟिटीज ਅਥੋਰਾਈਜ਼ਡ ਹੈਗੀਆਂ ਬਟ ਇਹਦੇ ਵਿੱਚ ਇਹ ਸੀਗੇ ਕਿ ਇਹ ਜਿਹੜੀਆਂ ਮੱਜਾ ਵਾ ਉਹ ਕਿਸੇ ਹੋਰ ਟਰੇਡ ਨਾਲ ਗੱਲ ਕਰਕੇ ਤੇ ਉੱਥੇ ਥਰੂ ਉੱਥੇ ਹੀ ਉਹ ਵੇਚ ਦਿੰਦੇ ਸੀਗੇ ਇਤਤੇ ਏਰੀਆ ਦਾ ਕੋਈ ਹੈਗਾ ਸੀ ਰੈਕੀ ਕਰਦੇ ਸੀ ਪਹਿਲਾਂ ਇਹ ਜਿਹੜੀ ਇਹ ਜਿਹੜੇ ਹੈਗੇ ਆ ਇਹ ਅੰਮ੍ਰਿਤਸਰ ਦੇ ਰੈਲ ਵਾਲੇ ਹੈਗੇ ਅਜਨਾਲਾ ਥਾਣੇ ਦੀ ਬਟ ਇਹ ਪਹਿਲਾ ਰੈਕੀ ਕਰਦੇ ਸੀਗੇ ਕਿ ਕਿਸ ਹਵੇਲੀ ਦੇ ਵਿੱਚ ਜਿਹੜੀਆਂ ਹੈਗੀਆਂ ਪ੍ਰੋਪਰ ਵਧੀਆ ਤਰੀਕੇ ਦੀਆਂ ਮੱਜਾਂ ਹੈਗੀਆਂ ਨੇ ਤੇ ਮੱਜਾਂ ਤੋਂ ਬਾਅਦ ਜਿਹੜਾ ਹੈਗਾ ਉਹ ਉੱਥੇ ਰੈਕੀ ਕਰਕੇ ਕਿੱਥੇ ਉਹਨਾਂ ਨੇ ਹਾਤੀ ਚ ਬਲੈਰੋ ਕੈਂਪਰ ਖੜਾ ਕਰਨਾ 600 800 ਮੀਟਰ ਦੂਰ ਤਾਂ ਜੋ ਕਿਸੇ ਵੀ ਕੈਂਬਰੇ ਦੇ ਵਿੱਚ ਨਾ ਆ ਸਕਣ ਤੇ ਉਥੋਂ ਮੱਜਾਂ ਜਿਹੜੀਆਂ ਹੈਗੀਆਂ ਚਲਾ ਕੇ ਪੈਦਲ ਚਲਾ ਕੇ ਉਸ ਤੋਂ ਬਾਅਦ ਕਿਤੇ ਨੀਚੇ 600 ਕਿਲੋਮੀਟਰ ਤੇ ਦੂਰ ਜਾ ਕੇ ਉਸ ਕੈਂਪਰ ਵਿੱਚ ਲੱਦੀਆਂ ਜਾਂਦੀਆਂ ਸੀਗੇ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਇਹ ਜੁਆਇੰਟ ਕਿਸ ਤਰ੍ਹਾਂ ਹੈ ਗੈਂਕ ਕਿਸ ਤਰ੍ਹਾਂ ਬਣਿਆ ਇਹ ਲੱਗਦਾ ਹੈ ਅ ਦੇਖੋ ਜੀ ਜਿਹੜਾ ਗੁਰਪ੍ਰੀਤ ਸਿੰਘ ਪੇਜਾ ਤੇ ਗੁਰਨਾਮ ਸਿੰਘ ਗਾਮਾ ਹੈਗਾ ਇਹ ਆਪਸ ਦੇ ਵਿੱਚ ਰਿਸ਼ਤੇਦਾਰੀ ਹੈਗੀ ਚਾਚਾ ਭਤੀਜਾ ਹੈਗਾ ਤੇ ਵਿੱਕੀ ਜਿਹੜਾ ਹੈਗਾ ਐਜ਼ ਇੱਕ ਮੁੰਛੀ ਇਹਨਾਂ ਦਾ ਕੰਮ ਕਰਦਾ ਹੈ ਤੇ ਇਹ ਆਪਸੀ ਲੈਵਲ ਤੇ ਇਹ ਕਾਫੀ ਸਮੇਂ ਤੋਂ ਹੀ ਜੜੀਆਂ ਚੋਰੀਆਂ ਨੂੰ ਅਜਾਮ ਦੇ ਰਹੇ ਸੀਗੇ ਇਸ ਟਾਈਮ ਨੂੰ ਪੜ ਕੇ ਪੁਲਿਸ ਕਿੰਨੀ ਵੱਡੀ ਕਾਮਯਾਬੀ ਸੁਣੋਗੇ ਇਹ ਸੀ ਇੰਨੀ ਤੇ ਓਵਰਲ ਜੇ ਪੂਰੇ ਮਾਝੇ ਦੀ ਗੱਲ ਕੀਤੀ ਜਾਵੇ ਤਾਂ ਚੋਰੀ ਦੀ ਗੱਲ ਹੈ ਅ ਦੇਖੋ ਜੀ ਚੋਰੀਆਂ ਤਾਂ ਹਰ ਇਲਾਕੇ ਵਿੱਚ ਹੁੰਦੀਆਂ ਹਨ ਕਿ ਕਦੀ ਸਮਾਨ ਦੇ ਹੋ ਜਾਂਦੀ ਹੈ ਕਿਸੇ ਕਿਸੇ ਚੀਜ਼ ਦੀ ਹੋ ਜਾਂਦੀ ਹੈ ਬਟ ਮੈਂ ਬਟਾਲਾਪੁਰ ਦੀ ਸਭ ਤੋਂ ਵੱਡੀ ਕਾਮਯਾਬੀ ਸਮਝੂਗੀ ਇਹਦੇ ਵਿੱਚ ਕਿ ਜਿਹੜੇ ਵਿਚਾਰੇ ਬੇਜਵਾਲ ਡੰਗਰ ਅਲੱਗ-ਅਲੱਗ ਜਗ੍ਹਾ ਤੋਂ ਚੋਰੀ ਕਰਕੇ ਇਹਨਾਂ ਫੈਕਟਰੀਆਂ ਦੇ ਵਿੱਚ ਵੜੇ ਜਾ ਰਹੇ ਨੇ ਸਭ ਤੋਂ ਮੇਨ ਵੱਡੀ ਗੱਲ ਹੈ ਕਿ ਸਾਡੀ ਬਟਾਲਾਪੁਰ ਤਹ ਤੱਕ ਪਹੁੰਚੀ ਹੈ ਕਿ ਇਹ ਐਕਚੁਅਲੀ ਬੇਜਵਾਲ ਡੰਗਰਾਂ ਦਾ ਕਿੱਥੇ ਕੀਤਾ ਜਾਂਦਾ ਕਿਸ ਨੇ ਤੇ ਕਾਮਯਾਬੀ ਕਿਤਾ ਸੀ ਜਿਨ੍ਹਾਂ ਦੇ ਡੰਗਰ ਚੋਰੀ ਹੋਏ ਸੀਗੇ ਤੇ ਉਹਨਾਂ ਦੇ ਇਹ ਜਿਹੜੇ ਜੀ ਜੀ ਜਦੋਂ ਜਦੋਂ ਅਸੀਂ ਜੀ ਜਦੋਂ ਅਸੀਂ ਇਹਨਾਂ ਦੇ ਬੈਂਕ ਡਿਟੇਲਸ ਨੂੰ ਪ੍ਰੋਪਰਲੀ ਚੈੱਕ ਕੀਤਾ ਗਿਆ ਜਿਹੜਾ ਹਾਥੀ ਤੇ ਬਲੈਰੋ ਕੈਂਪਰ ਨੂੰ ਵੀ ਅਸੀਂ ਆਪਣੇ ਅ ਫਰਦਰ ਹਵਾਲਗੀ ਦੇ ਵਿੱਚ ਲਿਆ ਤੇ ਦੈਨ ਉਸ ਤੋਂ ਬਾਅਦ ਜਿਹੜਾ ਹੈਗਾ ਸੀਗਾ ਇਹਨਾਂ ਦੀ ਬੈਂਕ ਡਿਟੇਲ ਦੇ ਵਿੱਚ ਕਰੀਬ ਜਿਹੜੇ ਹੈਗੇ 8 ਲੱਖ ਰੁਪਇਆ ਨੂੰ ਵੀ ਫ੍ਰੀਜ਼ ਕਰਵਾਇਆ ਗਿਆ ਕਿਉਂਕਿ ਜਦੋਂ ਵੀ ਇਹ ਮੱਝਾਂ ਚੋਰੀ ਕਰਕੇ ਵਾਪਸ ਆਉਂਦੀ ਸੀ ਇਹਦੇ ਨਾਲ ਦੀ ਨਾਲ ਹੀ HDFC ਬੈਂਕ ਸੀਗਾ ਇਹਨਾਂ ਦਾ ਅਕਾਊਂਟ ਉਹਦੇ ਵਿੱਚ ਜਮ੍ਹਾਂ ਕਰਵਾਂਦੀ ਸੀਗੀ। ਚੈਲਕਾਣ ਕੌਣ ਸੀਗਾ? ਗੁਰਨਾਮ ਸਿੰਘ ਗਾਮਾ ਤੇ ਜਿਹੜਾ ਹੈਗਾ ਵਾ ਗੁਰਪ੍ਰੇਮ ਸਿੰਘ ਪੇਜਾ ਉਹਦਾ ਜੁਆਇੰਟ ਅਕਾਊਂਟ ਸੀਗਾ ਤੇ ਜਿਹੜਾ ਵਿਕਰਮਜੀਤ ਵਿੱਕੀ ਸੀਗਾ ਉਹ ਆਪਣਾ ਜਿਹੜਾ ਅਕਾਊਂਟ ਅਲੱਗ ਸੀਗਾ ਉਹਦੇ ਵਿੱਚ ਯੂਜ਼ ਕਾਰਡ ਦਾ ਸੀ ਬਟ ਉਹਨੇ ਆਪਣੇ ਜਿਹੜੇ ਟਾਈਮ ਟੂ ਟਾਈਮ ਖਰਚ ਕਰ ਲੈਂਦਾ ਸੀ। ਬਰਾਬਰ ਪੈਸੇ ਵਣ ਦੇ ਸੀ। ਕਿਉਂਕਿ ਇਹ ਜਿਹੜੀਆਂ ਮੱਝਾਂ ਹੈਗੀਆਂ ਉਹ ਭਾਰ ਦੇ ਹਿਸਾਬ ਨਾਲ ਵੇਟ ਦੇ ਹਿਸਾਬ ਨਾਲ ਉੱਥੇ ਜਿਹੜੀਆਂ ਵੇਚੀਆਂ ਜਾਂਦੀਆਂ ਸੀ।